ਇੱਥੇ ਆਪਾਂ ਬਣਾ ਤੇ ਲੀਡਰ ਜਿਹੜਾ ਪੰਜ ਦਿਨ ਪਹਿਲੇ ਚੁਟਕਲੇ ਸੁਣਾਉਂਦਾ ਸੀ, ਸਿੱਧਾ ਮੁੱਖ ਮੰਤਰੀ। ਕੁੱਕੜ ਬਾਰੇ ਵੀ ਪਤਾ ਹੈ ਕਿ ਸ਼ਰਾਬੀ ਹੈ, ਸਾਰੇ ਉਹਦੇ ਚ ਜੋ ਗਲਤੀਆਂ ਇਨਸਾਨ 'ਚ ਹੁੰਦੀਆਂ ਸਾਰੀਆਂ ਹੀ ਉਹਦੇ ਹੈ। ਦੇਖੋ, ਇੱਕ ਬੇਟੀ ਆਪਣੇ ਬਾਪ ਬਾਰੇ ਮਾੜਾ ਕੋਈ ਨਹੀਂ ਬੋਲਦੀ। ਮੈਂ ਪਹਿਲੀ ਵਾਰ ਦੇਖਿਆ ਬੇਟੀ ਨੇ ਕਿਹਾ ਮੈਨੂੰ ਇਹ ਤੋਂ ਮਾੜਾ ਬੰਦਾ ਕੋਈ ਨਹੀਂ, ਇੱਕ ਉਹਦੀ ਆਪਣੀ ਬੇਟੀ ਨੇ ਕਿਹਾ। ਪੰਜਾਬ 'ਚ ਚਾਰ ਚੀਫ ਮਿਨਿਸਟਰ ਹੈ, ਇੱਕ ਆਪ, ਇੱਕ ਇਹਦੀ ਘਰ ਵਾਲੀ ਹੁਣ ਨਵੀਂ, ਤੂੰ ਜਾਂਦੇ ਦੇਖਿਆ ਕਿਤੇ? ਐਸਐਸਪੀ, ਡੀਸੀ ਅੱਗੇ ਪਿੱਛੇ ਮੈਡਮ ਜਾ ਰਹੇ ਹੈ, ਉਹ ਪੰਜਾਹ ਪੁਲਿਸ ਵਾਲੇ ਗੱਡੀਆਂ, ਪੰਜਾਹ ਗੱਡੀਆਂ ਮਗਰ ਉਹਦੀ ਮਾਤਾ ਜੀ। ਮੈਂ ਵੀਡੀਓ ਦੇਖੀ ਇੱਕ ਦਿਨ, ਮਾਤ ਮੈਂ ਕਿਹਾ ਜੀ ਪਤਾ ਨਹੀਂ ਭਗਵੰਤ ਮਾਨ ਜਾ ਰਿਹਾ, ਕਹਿੰਦੇ ਨਹੀਂ ਨਹੀਂ ਮਾਤਾ ਜੀ ਜਾ ਰਹੇ ਹੈ, ਫਿਰ ਉਹਦੀ ਭੈਣ ਜੀ ਜਾ ਰਹੇ ਹੈ। ਆਪਾਂ ਬਣਾ ਤੇ ਲੀਡਰ ਜਿਹੜਾ ਪੰਜ ਦਿਨ ਪਹਿਲੇ ਚੁਟਕਲੇ ਸੁਣਾਉਂਦਾ ਸੀ, ਸਿੱਧਾ ਮੁੱਖ ਮੰਤਰੀ, ਸਿੱਧਾ ਮੁੱਖ ਮੰਤਰੀ। ਉਹਦੇ ਪਿਛੋਕੜ ਬਾਰੇ ਵੀ ਪਤਾ ਹੈ ਕਿ ਸ਼ਰਾਬੀ ਹੈ, ਸਾਰੇ ਉਹਦੇ ਚ ਜੋ ਗਲਤੀਆਂ ਇਨਸਾਨ 'ਚ ਹੁੰਦੀਆਂ ਸਾਰੀਆਂ ਹੀ ਉਹਦੇ ਹੈ। ਦੇਖੋ, ਇੱਕ ਬੇਟੀ ਆਪਣੇ ਬਾਪ ਬਾਰੇ ਮਾੜਾ ਕੋਈ ਨਹੀਂ ਬੋਲਦੀ। ਮੈਂ ਪਹਿਲੀ ਵਾਰ ਦੇਖਿਆ ਬੇਟੀ ਨੇ ਕਿਹਾ ਮੈਨੂੰ ਇਹ ਤੋਂ ਮਾੜਾ ਬੰਦਾ ਕੋਈ ਨਹੀਂ, ਇੱਕ ਉਹਦੀ ਆਪਣੀ ਬੇਟੀ ਨੇ ਕਿਹਾ। ਤੇ ਆਪਾਂ ਸੂਬਾ ਸੰਭਾਲ ਦਿੱਤਾ। ਇੰਨਾ ਵੀ ਨਹੀਂ ਦੇਖਦਾ ਕਿ ਹੁਣ ਮੈਂ ਮੁੱਖ ਮੰਤਰੀ ਬਣ ਗਿਆ, ਮੈਂ ਇੱਕ ਸੂਬੇ ਨੂੰ ਦੀ ਅਗਵਾਈ ਕਰ ਰਿਹਾ। ਤੁਸੀਂ ਦੇਖਿਆ ਹੋਣਾ ਜਰਮਨੀ ਗਿਆ, ਫਰੈਂਕਫਰਟ ਗਿਆ, ਇਹਦੀ ਆਦਤ ਸ਼ਰਾਬ ਪੀਣ ਦੀ ਇੰਨੀ ਮਾੜੀ ਹੈ, ਜਦੋਂ ਵਾਪਸ ਆਉਣ ਲੱਗਿਆ ਉਹ ਏਅਰਪੋਰਟ ਦੇ ਉੱਤੇ ਜਦੋਂ ਵੀਆਈਪੀ ਹੁੰਦੇ ਉਹਨਾਂ ਦੇ ਅਲੱਗ ਕਮਰਾ ਜਿਹਾ ਹੁੰਦਾ ਜਿੱਥੇ ਆਰਾਮ ਰੂਮ ਕਰ ਲੋ ਕਿ ਜਹਾਜ਼ ਤੋਂ ਚੜ੍ਹਨ ਤੋਂ ਪਹਿਲੇ, ਉੱਥੇ ਸ਼ਰਾਬ ਪਈ ਹੁੰਦੀ ਹੈ। ਇਹਦੀ ਜਦੋਂ ਨਿਗਾਹ ਲੱਗੀ, ਮੈਨੂੰ ਅਫਸਰ ਦੱਸੀ ਨਾਲ ਤੇ ਕਹਿੰਦਾ ਉਹ ਬੋਤਲ ਦਾ ਖੋਲ ਕੇ ਲਿਆਓ। ਉਹ ਘੰਟਾ ਡੇਢ ਘੰਟਾ ਉੱਥੇ ਬਹਿਣਾ ਸੀ, ਟੱਲੀ ਹੋ ਗਿਆ। ਅਫਸਰ ਹੁਣ ਅਫਸਰ ਕਿਵੇਂ ਕਹੇ ਮੁੱਖ ਮੰਤਰੀ ਨੂੰ ਘੱਟ ਪੀਓ, ਇੰਨੀ ਪੀ ਲਈ ਤੇ ਫਿਰ ਉਹਦੇ ਬਾਅਦ ਦੇਖਿਆ ਕਿ ਖੜਾ ਨਹੀਂ ਹੁੰਦਾ। ਦੇਖੋ, ਹਿੰਦੁਸਤਾਨ ਦਾ ਅੰਬੈਸਡਰ ਇੱਕ ਪਾਸੇ ਫੜੀ ਜਾਏ ਤੇ ਇੱਕ ਇਹਨਾਂ ਦਾ ਪੁਲਿਸ ਵਾਲੇ ਨਾਲ ਸੀ ਜਿਹੜੇ ਸਿਕਿਉਰਿਟੀ ਵਾਲੇ, ਇੱਕ ਫੜ ਕੇ ਇਹਨੂੰ ਲੈ ਗਏ ਜਹਾਜ਼। ਅੱਛਾ, ਉਸ ਜਹਾਜ਼ 'ਚ ਮੇਰਾ ਇੱਕ ਦੋਸਤ ਜਿਹੜਾ ਇਕੱਠੇ ਸਕੂਲ 'ਚ ਪੜ੍ਹੇ ਆ ਰਾਜਸਥਾਨ ਤੋਂ, ਉਹਦੇ ਹੋਟਲ ਰਾਜਸਥਾਨ 'ਚ ਹੈ, ਉਹ ਵੀ ਉਸੇ ਜਹਾਜ਼ 'ਚ ਪਹਿਲੀ ਕੁਰਸੀ ਤੇ ਬੈਠਾ ਸੀ ਫਰੰਟ ਤੇ। ਉਹਨੇ ਮੈਨੂੰ ਸ਼ਾਮ ਨੂੰ ਦੱਸਿਆ, ਤਾਈਓ ਮੈਂ ਪ੍ਰੈਸ ਕਾਨਫਰੰਸ ਕੀਤੀ ਉਹਦੇ ਬਾਅਦ। ਮੈਨੂੰ ਕਹਿੰਦਾ ਜਦੋਂ ਲਿਆਂਦਾ ਡਿੱਗਦਾ ਤੇ ਪਹਿਲੇ ਇੱਕ ਅੰਗਰੇਜ਼ ਲੇਡੀ ਬੈਠੀ ਸੀ ਸੀਟ ਤੇ, ਪਹਿਲੇ ਉਹਦੇ ਉੱਤੇ ਆ ਕੇ ਡਿੱਗ ਪਿਆ।
ਫਿਰ ਚੱਕ ਕੇ ਇਹਨੂੰ ਚੱਕ ਕੇ ਇਹਨੂੰ ਅੱਗੇ ਲੈ ਕੇ ਗਏ, ਡਿੱਗਦਾ ਡਿੱਗਦਾ। ਹੁਣ ਜਿਹੜੀ ਏਅਰਲਾਈਨ ਹੈ, ਇਹਨਾਂ ਦਾ ਇੱਕ ਕਾਨੂੰਨ ਹੈ ਦੁਨੀਆ 'ਚ ਕਿ ਜਿਹੜਾ ਕੋਈ ਪੈਸੇਂਜਰ ਸ਼ਰਾਬ ਜ਼ਿਆਦੀ ਪੀਤੀ ਹੋਈ, ਉਹਨੂੰ ਜਹਾਜ਼ 'ਚ ਨਹੀਂ ਚੜਾਉਂਦੇ, ਕਿਉਂਕਿ ਉੱਤੇ ਜਾ ਕੇ ਜੇ ਕੁਝ ਹੋ ਜੇ, ਜਹਾਜ਼ ਥੱਲੇ ਤਾਰਨਾ ਬਹੁਤ ਔਖਾ ਹੈ। ਉਹ ਏਅਰ ਹੋਸਟਸ ਨੇ ਦੇਖਿਆ ਕਿ ਇੱਕ ਸ਼ਰਾਬੀ ਹੈ, ਬੁਰਾ ਹਾਲ ਹੈ ਇਹਦਾ। ਉਹ ਗਈ ਕੈਪਟਨ ਕੋਲੇ ਜਹਾਜ਼ ਦੇ ਕਿ ਜੀ ਇੱਕ ਪੈਸੇਂਜਰ ਹੈ, ਸ਼ਰਾਬ ਪੀ ਕੇ ਆਇਆ। ਕੈਪਟਨ ਆਇਆ, ਕੈਪਟਨ ਨੇ ਕਿਹਾ ਜੀ ਦੇਖੀ ਹਾਲਤ ਇਹਦੀ, ਤੇ ਕਿਹਾ ਜੀ ਇਹਨੂੰ ਥੱਲੇ ਤਾਰ ਦਿਓ। ਉਹ ਜਿਹੜੇ ਅਫਸਰ ਗਏ ਸੀ ਜੀ ਇਹ ਚੀਫ ਮਿਨਿਸਟਰ ਹੈ। ਹੁਣ ਬਾਹਰਲੀਆਂ ਏਅਰਲਾਈਨ ਨੂੰ ਕੀ ਪਤਾ ਕਿਹੜਾ ਚੀਫ ਮਿਨਿਸਟਰ ਹੈ, ਕਿਹੜਾ ਕੀ ਹੈ। ਉਹ ਕਹਿੰਦਾ ਸਾਡਾ ਤਾਂ ਕਾਨੂੰਨ ਹੈ, ਅਸੀਂ ਨਹੀਂ ਤਾਰ ਸਕਦੇ, ਤੇ ਉਹਨੂੰ ਚੱਕ ਕੇ ਬਾਹਰ ਤਾਰਿਆ। ਦੇਖੋ, ਆਹ ਆਪਣੇ ਸੂਬੇ ਦਾ ਮੁੱਖ ਮੰਤਰੀ ਹੈ। ਕਹਿੰਦਾ ਕੀ ਹੁੰਦਾ ਸੀ, ਮੇਰਾ ਹਰਾ ਪੈਨ, ਆਉਂਗਾ ਕਰੂੰਗਾ ਮੈਂ। ਆਹ ਦੇਖੋ ਜੀ, ਲੀਡਰ ਸਿਕਿਉਰਿਟੀ ਲਈ ਫਿਰਦੇ ਆ। ਹੁਣ ਕੀ ਕਰਦੇ ਆ? ਅੱਜ ਪੰਜਾਬ 'ਚ ਚਾਰ ਚੀਫ ਮਿਨਿਸਟਰ ਹੈ, ਇੱਕ ਆਪ, ਇੱਕ ਇਹਦੀ ਘਰ ਵਾਲੀ ਹੁਣ ਨਵੀਂ। ਤੂੰ ਜਾਂਦੇ ਦੇਖਿਆ ਕਿਤੇ? ਐਸਐਸਪੀ, ਡੀਸੀ ਅੱਗੇ ਪਿੱਛੇ ਮੈਡਮ ਜਾ ਰਹੇ ਆ, ਉਹ ਪੰਜਾਹ ਪੁਲਿਸ ਵਾਲੇ ਗੱਡੀਆਂ, ਪੰਜਾਹ ਗੱਡੀਆਂ ਮਗਰ ਉਹਦੇ ਮਾਤਾ ਜੀ। ਮੈਂ ਵੀਡੀਓ ਦੇਖੀ ਇੱਕ ਦਿਨ, ਮਾਤ ਮੈਂ ਕਿਹਾ ਜੀ ਪਤਾ ਨਹੀਂ ਭਗਵੰਤ ਮਾਨ ਜਾ ਰਿਹਾ ਕੋਈ। ਨਹੀਂ ਨਹੀਂ, ਮਾਤਾ ਜੀ ਜਾ ਰਹੇ ਹੈ, ਫਿਰ ਉਹਦੀ ਭੈਣ ਜੀ ਜਾ ਰਹੇ ਹੈ। ਕਿਤੇ ਤੁਹਾਡੇ ਕੋਲੇ ਆਏ? ਮੈਂ ਲੁਧਿਆਣੇ ਜਦੋਂ ਸਰਕਾਰ ਸੀ, ਹਰ ਮਹੀਨੇ ਪੰਦਰਾਂ ਦਿਨ ਬਾਅਦ ਗੇੜਾ ਲੱਗਦਾ ਹੀ ਲੱਗਦਾ ਹੁੰਦਾ ਸੀ। ਗੱਡੀ ਚੱਕ ਲੈਣੀ ਸ਼ਾਮ ਨੂੰ, ਜਿਵੇਂ ਢਿੱਲੋਂ ਸਾਹਿਬ ਹੈ, ਸ਼ਿਵਾਲਿਕ ਜੀ ਹੈ, ਗੱਡੀ ਬਿਠਾਣਾ, ਦੱਸੋ ਯਾਰ ਕੀ ਕੀ ਕੰਮ ਕਰਾਉਣਾ ਆਪਾਂ, ਇਕੱਲੇ ਚਲੇ ਜਾਂਦੇ। ਇਹਨੇ ਕਿਤੇ ਪੰਜ ਢਾਈ ਸਾਲ ਹੋ ਗਏ ਦਿਖਾਈ ਨਹੀਂ ਦਿੱਤਾ। ਕੱਲ ਮੈਂ ਧੂਰੀ ਜਾ ਕੇ ਆਇਆ, ਜਿੱਥੋਂ ਕਾਨਫਰੰਸ ਧੂਰੀ, ਮੁੱਖ ਮੰਤਰੀ ਇਹਦੇ ਆਪਣਾ ਹਲਕਾ। ਮੈਂ ਹੈਰਾਨ ਰਹਿ ਗਿਆ, ਪਿੰਡਾਂ ਤੋਂ ਵਿੱਚ ਟੱਪਰਿਆ ਸੀ, ਕੰਧਾਂ ਤੇ ਲਿਖਿਆ ਕਿਤੇ ਵੋਟ ਝਾੜੂ ਨੂੰ ਨਾ ਪਾਇਓ ਅੱਗੇ ਤੋਂ, ਇਹਦੇ ਹਲਕੇ ਤੋਂ। ਮੈਨੂੰ ਦੱਸ ਰਹੇ ਸੀ ਉੱਥੇ ਕਿ ਢਾਈ ਸਾਲਾਂ 'ਚ ਆਪਣੇ ਹਲਕੇ 'ਚ ਦੋ ਦਿਨ ਆਇਆ, ਦੋ ਦਿਨ। ਜਿਹੜਾ ਮੁੱਖ ਮੰਤਰੀ ਆਪਣੇ ਹਲਕੇ ਦੋ ਦਿਨ ਆਇਆ।